ਕੀ ਤੁਹਾਨੂੰ ਵੀ ਕਬਜ਼ ਦੀ ਸਮੱਸਿਆ ਰਹਿੰਦੀ ਹੈ? ਲਗਾਤਾਰ ਦਵਾਈਆਂ ਦਾ ਸੇਵਨ ਕਰਨ ਤੋਂ ਬਾਅਦ ਵੀ ਤੁਹਾਡਾ ਪੇਟ ਸਾਫ਼ ਨਹੀਂ ਹੋ ਰਿਹਾ? ਕੁਝ ਘੰਟੇ ਯਾਨੀ ਕਿ ਲੰਬੇ ਸਮੇਂ ਤੱਕ ਜੇਕਰ ਤੁਸੀਂ ਟਾਇਲਟ ਦੇ ਵਿੱਚ ਵੀ ਬੈਠੇ ਰਹਿੰਦੇ ਹੋ ਤਾਂ ਵੀ ਤੁਹਾਡਾ ਪੇਟ ਸਾਫ਼ ਨਹੀਂ ਹੁੰਦਾ, ਤਾਂ ਅੱਜ ਦੀ ਇਹ ਵੀਡੀਓ ਖਾਸ ਤੁਹਾਡੇ ਲਈ ਹੈ। ਅੱਜ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੀਆਂ ਚੀਜ਼ਾਂ ਦਾ ਤੁਸੀਂ ਸੇਵਨ ਕਰ ਸਕਦੇ ਹੋ। ਕੁਝ ਨੁਸਖੇ ਹਲਕੇ ਘਰ ਦੇ ਵਿੱਚ ਹੀ, ਘਰ ਦੀ ਰਸੋਈ ਦੇ ਵਿੱਚ ਹੀ ਕੁਝ ਨੁਸਖੇ ਤੁਸੀਂ ਅਜ਼ਮਾ ਸਕਦੇ ਹੋ ਤੇ ਆਪਣਾ ਪੇਟ ਬਿਲਕੁਲ ਸਾਫ਼ ਕਰ ਸਕਦੇ ਹੋ। ਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਪੇਟ ਸਾਫ਼ ਨਹੀਂ ਹੁੰਦਾ ਤਾਂ ਕੁਝ ਵੀ ਚੰਗਾ ਨਹੀਂ ਲੱਗਦਾ। ਲੋਕ ਅਕਸਰ ਟਾਇਲਟ ਦੇ ਉੱਤੇ ਬੈਠ ਕੇ ਘੰਟਿਆਂ ਬੱਧੀ ਬਿਤਾਉਂਦੇ ਨੇ, ਪਰ ਉਹਨਾਂ ਦੀਆਂ ਅੰਤੜੀਆਂ ਖਾਲੀ ਰਹਿੰਦੀਆਂ ਨੇ। ਉਹ ਕਈ ਦਵਾਈਆਂ ਵੀ ਲੈਂਦੇ ਨੇ, ਪਰ ਸਮੱਸਿਆ ਉੱਦਾਂ ਹੀ ਬਣੀ ਰਹਿੰਦੀ ਹੈ। ਪਰ ਜਿਵੇਂ ਕਿ ਕੀ ਤੁਸੀਂ ਵੀ ਇਸ ਤੋਂ ਪੀੜਿਤ ਹੋ? ਜਿਵੇਂ ਕਿ ਏਮਜ਼, ਹਾਰਵਰਡ ਅਤੇ ਸਟੈਨਫੋਰਡ ਵਰਗੇ ਸੰਸਥਾਨਾਂ ਤੋਂ ਸਿਖਲਾਈ ਪ੍ਰਾਪਤ ਜੋ ਕਿ ਗੈਸਟ੍ਰੋਐਂਟਰੋਲੋਜਿਸਟ ਡਾਕਟਰ ਸੌਰਭ ਸੇਠੀ ਨੇ ਉੱਨੀ ਜੋ ਕਿ ਸਤੰਬਰ ਨੂੰ ਇੱਕ Instagram ਪੋਸਟ ਦੇ ਵਿੱਚ ਕਬਜ਼ ਤੋਂ ਛੁਟਕਾਰਾ ਪਾਉਣ ਦੇ ਲਈ ਚਾਰ ਸਰਲ ਅਤੇ ਪ੍ਰਭਾਵਸ਼ਾਲੀ ਤਰੀਕੇ ਸਾਂਝੇ ਕੀਤੇ ਨੇ। ਉਹਨਾਂ ਨੇ ਲਿਖਿਆ ਹੈਗਾ ਕਿ ਤੁਹਾਡੀ ਖੁਰਾਕ ਦੇ ਵਿੱਚ ਰੋਜ਼ਾਨਾ ਛੋਟੀਆਂ ਤਬਦੀਲੀਆਂ ਤੁਹਾਡੀਆਂ ਅੰਤੜੀਆਂ ਦੀ ਸਿਹਤ ਦੇ ਵਿੱਚ ਕਾਫੀ ਸੁਧਾਰ ਕਰ ਸਕਦੀਆਂ ਨੇ ਤੇ ਤੁਹਾਡੀਆਂ ਅੰਤੜੀਆਂ ਨੂੰ ਨਿਯਮਤ ਰੱਖ ਸਕਦੀਆਂ ਨੇ। ਮਾਹਰ ਕੀ ਕਹਿੰਦੇ ਨੇ, ਉਹ ਵੀ ਤੁਸੀਂ ਸੁਣ ਲਓ। ਆਪਣੇ ਵੀਡੀਓਜ਼ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਟਾਇਲਟ ਦੇ ਉੱਤੇ ਆਪਣੀ ਬੈਠਣ ਦੀ ਸਥਿਤੀ ਬਦਲਣ ਦੀ ਸਲਾਹ ਦਿੱਤੀ ਹੈ। ਉਹ ਕਹਿੰਦੇ ਨੇ ਕਿ ਟਾਇਲਟ ਸੀਟ ਦੇ ਉੱਤੇ ਬੈਠਦੇ ਸਮੇਂ ਆਪਣੇ ਪੈਰਾਂ ਹੇਠਾਂ ਇੱਕ ਛੋਟਾ ਜਿਹਾ ਸਟੂਲ ਰੱਖਣ ਦੇ ਨਾਲ ਤੁਹਾਡੇ ਗੋਡੇ ਤੁਹਾਡੇ ਜੋ ਕਿ ਕੁੱਲੇ ਦੇ ਉੱਪਰ ਆਉਣੇ ਚਾਹੀਦੇ ਨੇ। ਇਹ ਐਨੋਰੈਕਟਲ ਐਂਗਲ ਨੂੰ ਸਿੱਧਾ ਕਰਦਾ ਹੈ ਅਤੇ ਅੰਤੜੀਆਂ ਦੀ ਗਤੀ ਨੂੰ ਆਸਾਨ ਬਣਾਉਂਦਾ ਹੈ। ਉਹਨਾਂ ਦੀ ਦੂਜੀ ਸਲਾਹ ਹੈ ਬਹੁਤ ਸਾਰਾ ਪਾਣੀ ਪੀ ਜੋ ਕਿ ਪਾਣੀ ਪੀਣ ਦੀ ਸੀਗੀ। ਉਹਨਾਂ ਨੇ ਕਿਹਾ ਹੈਗਾ ਕਿ ਹਰ ਰੋਜ਼ ਘੱਟੋ ਘੱਟ ਅੱਠ ਗਲਾਸ ਪਾਣੀ ਪੀਣ ਦੀ ਕੋਸ਼ਿਸ਼ ਕਰੋ। ਇਸ ਦੇ ਨਾਲ ਤੁਹਾਡਾ ਪੇਟ ਬਿਲਕੁਲ ਹੀ ਆਰਾਮ ਦੇ ਨਾਲ ਸਾਫ਼ ਹੋ ਜਾਵੇਗਾ ਤੇ ਇਹ ਆਸਾਨੀ ਦੇ ਨਾਲ ਜੋ ਕਿ ਤੁਹਾਨੂੰ ਆਰਾਮ ਵੀ ਦੇਵੇਗਾ। ਤੇ ਤੀਜੇ ਜਿਵੇਂ ਕਿ ਕਸਰਤ, ਜੀ ਹਾਂ, ਆਪਣੇ ਤੀਜੇ ਸੁਝਾਅ ਦੇ ਵਿੱਚ ਉਹਨਾਂ ਨੇ ਨਿਯਮਤ ਕਸਰਤ ਗਤੀਵਿਧੀ ਵਧਾਉਣ ਦੀ ਜੋ ਕਿ ਵਕਾਲਤ ਕੀਤੀ ਹੈ। ਉਹ ਕਹਿੰਦੇ ਨੇ ਕਿ ਰੋਜ਼ਾਨਾ ਸੈਰ ਕਰਨਾ, ਹਲਕੀ ਕਸਰਤ ਭੋਜਨ ਨੂੰ ਵੱਡੀ ਅੰਤੜੀ ਦੇ ਵਿੱਚੋਂ ਲੰਘਣ ਦੇ ਵਿੱਚ ਕਾਫੀ ਮਦਦ ਕਰਦੀ ਹੈ, ਜਿਸ ਦੇ ਨਾਲ ਕਬਜ਼ ਘੱਟ ਹੁੰਦੀ ਹੈ। ਤੇ ਅੰਤ ਦੇ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਹੈਗਾ ਕਿ ਜੇਕਰ ਉਹ ਸਾਰੇ ਖੁਰਾਕ ਅਤੇ ਜੀਵਨ ਸ਼ੈਲੀ ਦੇ ਉਪਾਅ ਅਸਫਲ ਹੋ ਜਾਂਦੇ ਨੇ ਤਾਂ ਸਿਰਫ ਜੋ ਕਿ ਦੱਸਦੇ ਕਿ ਜੁਲਾਬ ਦਾ ਸਹਾਰਾ ਲਓ। ਇਹ ਦਵਾਈਆਂ ਅੰਤੜੀਆਂ ਦੀ ਸਫਾਈ ਨੂੰ ਸੁਵਿਧਾ ਦਿੰਦੀਆਂ ਨੇ, ਪਰ ਇਹਨਾਂ ਨੂੰ ਸਿਰਫ ਆਖਰੀ ਉਪਾਅ ਦੇ ਵਜੋਂ ਹੀ ਵਰਤਿਆ ਜਾਣਾ ਚਾਹੀਦਾ ਹੈ। ਫਿਰ ਮਾਲਿਸ਼ ਦੇ ਵਿਕਲਪ। ਬਹੁਤ ਸਾਰੇ ਮਾਹਰ ਸਿਫਾਰਿਸ਼ ਕਰਦੇ ਨੇ ਕਿ ਜੇਕਰ ਲੰਬੇ ਸਮੇਂ ਤੱਕ ਕਬਜ਼ ਬਣੀ ਰਹਿੰਦੀ ਹੈ ਤਾਂ ਪੇਟ ਦੇ ਹੇਠਲੇ ਹਿੱਸੇ ਦੀ ਇੱਕ ਹਲਕੀ ਮਾਲਿਸ਼ ਰਾਹਤ ਪ੍ਰਦਾਨ ਕਰ ਸਕਦੀ ਹੈ। ਹਲਕੀ ਮਾਲਿਸ਼ ਅੰਤੜੀਆਂ ਦੀ ਗਤੀ ਨੂੰ ਉਤੇਜਿਤ ਕਰਦੀ ਹੈ ਅਤੇ ਸਟੂਲ ਨੂੰ ਹਿਲਾਉਣ ਦੇ ਵਿੱਚ ਮਦਦ ਕਰਦੀ ਹੈ। ਜੇ ਤੁਸੀਂ ਇਹ ਕਰ ਸਕਦੇ ਹੋ ਤਾਂ ਆਪਣੇ ਗੋਡਿਆਂ ਨੂੰ ਥੋੜ੍ਹਾ ਜਿਹਾ ਚੁੱਕੋ ਅਤੇ ਉਹਨਾਂ ਨੂੰ ਆਪਣੀ ਛਾਤੀ ਦੇ ਵੱਲ ਲਿਆਓ ਅਤੇ ਇਸ ਨੂੰ ਇੱਕ ਤੋਂ ਦੋ ਮਿੰਟ ਲਈ ਰੱਖੋ। ਇਹ ਆਸਨ ਪੇਟ ਦੇ ਆਲੇ ਦੁਆਲੇ ਦੀ ਜਕੜ ਨੂੰ ਢਿੱਲਾ ਕਰਦਾ ਹੈ ਤੇ ਦਬਾਅ ਘਟਾਉਂਦਾ ਹੈ ਤੇ ਅੰਤੜੀਆਂ ਦੀ ਗਤੀ ਨੂੰ ਆਸਾਨ ਬਣਾਉਂਦਾ ਹੈ। ਕਬਜ਼ ਦੀ ਸਥਿਤੀ ਦੇ ਵਿੱਚ ਕੁਝ ਚੀਜ਼ਾਂ ਤੋਂ ਤੁਹਾਨੂੰ ਬਚਾਅ ਕਰਨਾ ਚਾਹੀਦਾ, ਜਿਵੇਂ ਕਿ ਕੁਝ ਭੋਜਨ ਕਬਜ਼ ਨੂੰ ਹੋਰ ਵੀ ਵਿਗਾੜ ਸਕਦੇ ਨੇ। ਜੇਕਰ ਤੁਹਾਨੂੰ ਆਪਣੀਆਂ ਆਂਤੜੀਆਂ ਨੂੰ ਖਾਲੀ ਕਰਨ ਦੇ ਵਿੱਚ ਮੁਸ਼ਕਲ ਆ ਰਹੀ ਹੈ ਤਾਂ ਇਹਨਾਂ ਤੋਂ ਬਚਣਾ ਚਾਹੀਦਾ ਹੈ। ਸਭ ਤੋਂ ਵਧੀਆ ਹੈਗਾ ਜਿਵੇਂ ਕਿ ਬਹੁਤ ਜ਼ਿਆਦਾ ਪ੍ਰੋਸੈਸਡ ਭੋਜਨ, ਪੈਕ ਕੀਤੇ ਸਨੈਕਸ, ਤਲੇ ਹੋਏ ਭੋਜਨ ਜਾਂ ਫਿਰ ਫਾਸਟ ਫੂਡ ਦੇ ਵਿੱਚ ਫਾਈਬਰ ਘੱਟ ਹੁੰਦਾ ਹੈ। ਇਹ ਆਂਤੜੀਆਂ ਦੀ ਗਤੀ ਨੂੰ ਹੌਲੀ ਕਰਦੇ ਨੇ ਅਤੇ ਕਬਜ਼ ਨੂੰ ਹੋਰ ਵੀ ਵਿਗਾੜਦੇ ਨੇ। ਫਿਰ ਹੈ ਲੰਬੇ ਸਮੇਂ ਤੱਕ ਬੈਠਣਾ। ਲੰਬੇ ਸਮੇਂ ਤੱਕ ਬੈਠਣ ਦੇ ਨਾਲ ਪਾਚਨ ਕਿਰਿਆ ਹੌਲੀ ਹੋ ਜਾਂਦੀ ਹੈ ਅਤੇ ਆਂਤੜੀਆਂ ਦੀ ਗਤੀ ਘਟ ਜਾਂਦੀ ਹੈ। ਤੁਰਨਾ, ਖੜਾ ਹੋਣਾ ਜਾਂ ਫਿਰ ਹਲਕਾ ਜਿਹਾ ਖਿੱਚਣਾ ਇਹ ਮਦਦ ਕਰ ਸਕਦਾ ਹੈ। ਫਿਰ ਕੁਝ ਦਵਾਈਆਂ ਜਾਂ ਫਿਰ, ਜੀ ਹਾਂ, ਕੁਝ ਦਵਾਈਆਂ ਕਬਜ਼ ਨੂੰ ਹੋਰ ਵੀ ਵਿਗਾੜ ਸਕਦੀਆਂ ਨੇ। ਆਪਣੇ ਡਾਕਟਰ ਦੀ ਸਲਾਹ ਕਰੋ ਤੇ ਜੇ ਲੋੜ ਹੋਵੇ ਤਾਂ ਹੀ ਦਵਾਈ ਨੂੰ ਜੋ ਕਿ ਐਡਜਸਟ ਕਰੋ, ਅਦਰਵਾਈਜ਼ ਤੁਸੀਂ ਕੋਈ ਵੀ ਮੈਡੀਕਲ ਤੋਂ ਦਵਾਈ ਲੈਣ ਤੋਂ ਗੁਰੇਜ਼ ਕਰੋ। ਤੇ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਬਿਨਾਂ ਡਾਕਟਰ ਦੀ ਸਲਾਹ ਤੋਂ ਦਵਾਈ ਲੈਣਾ ਤੁਹਾਡੇ ਸਰੀਰ ਲਈ ਨੁਕਸਾਨਦਾਇਕ ਸਾਬਤ ਹੋ ਸਕਦੀ ਹੈ।